ਅਦਤ ਬੇਬਿਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋ ਤਿਆਰ ਕੀਤੀ ਗਈ ਵੀਡੀਓ ਲੜੀ ਵਿੱਚ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵਿਆਹ ਦਾ ਇਤਿਹਾਸ ਸਾਂਝਾ ਕਰਾਂਗੇ ਦਾਸਤਾਨੇ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵਿਆਹ ਸਿੱਖ ਧਰਮ ਵਿੱਚ ਗ੍ਰਸਥ ਜੀਵਨ ਨੂੰ ਸਭ ਤੋਂ ਉੱਤਮ ਮੰਨਿਆ ਗਿਆ ਹੈ ਇਸੇ ਲਈ ਸਾਰੇ ਗੁਰੂ ਸਹਿਬਾਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੋਂ ਇਲਾਵਾ ਗ੍ਰਸਥੀ ਜੀਵਨ ਵਿੱਚ ਵਿਚਰੇ ਹਨ ਗ੍ਰਸਥ ਜੀਵਨ ਭਾਵ ਵਿਆਹ ਮਨੁੱਖੀ ਜੀਵਨ ਦਾ ਮਹੱਤਵਪੂਰਨ ਅਤੇ ਜ਼ਰੂਰੀ ਅੰਗ ਹੈ ਅੱਜ ਅਸੀਂ ਆਪ ਜੀ ਨੂੰ ਸ਼੍ਰੀ ਗੁਰੂ ਤੇਗ ਪਾਹਾੜ ਜੀ ਅਤੇ ਮਾਤਾ ਗੁਜਰੀ ਜੀ ਦੇ ਵਿਆਹ ਦਾ ਵੱਡਮੁੱਲਾ ਇਤਿਹਾਸ ਦੱਸ ਰਹੇ ਹਾਂ ਸ਼੍ਰੀ ਗੁਰੂ ਤੇਗ ਪਾਹਾੜ ਜੀ ਦਾ ਸ਼ੁਭ ਵਿਆਹ ਬੀਬੀ ਗੁਜਰੀ ਜੀ ਨਾਲ ਹੋਇਆ ਸੀ ਪ੍ਰਿੰਸੀਪਲ ਸਤਪੀਰ ਸਿੰਘ ਪੁਸਤਕ ਇਤਿਜਨ ਕਰੀ ਵਿੱਚ ਲਿਖਦੇ ਹਨ ਕਿ ਨਥਾਣਾ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਆਏ ਤਾਂ ਉੱਥੇ ਹੀ ਭਾਈ ਲਾਲਚੰਦ ਤੇ ਮਾਤਾ ਵਿਸ਼ਨਕੌਰ ਜੀ ਦੀ ਸੁਪੁੱਤਰੀ ਬੀਬੀ ਗੁਜਰੀ ਜੀ ਦੇ ਨਾਲ ਗੁਰੂ ਤੇਗ ਪਹਾੜੀ ਜੀ ਦਾ ਰਿਸ਼ਤਾ ਪੱਕਾ ਹੋਇਆ ਸੀ ਸ਼ਹਾਦਤ ਦੇ ਮਿਸਾ ਮਾਰਚ 1632 ਈਸਵੀ ਵਿੱਚ ਸ਼ਾਦੀ ਕਰਤਾਰਪੁਰ ਵਿਖੇ ਹੋਈ ਸੀ ਕਰਤਾਰਪੁਰ ਵਿੱਚ ਵਿਆਹ ਦੀ ਰੌਣਕ ਅਪੂਰਵ ਸੀ ਇਤਿਹਾਸਕਾਰਾਂ ਅਨੁਸਾਰ ਜਿਸ ਵੇਲੇ ਸ੍ਰੀ ਗੁਰੂ ਤੇਗ ਪਾਹਾਦਰ ਜੀ ਦੀ ਬਰਾਤ ਟੁਕੀ ਤਾਂ ਉਹ ਨਜ਼ਾਰਾ ਬਹੁਤ ਹੀ ਅਲੌਕਿਕ ਸੀ ਕਰਤਾਰਪੁਰ ਵਿੱਚ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸਨ ਜਦੋਂ ਮਿਲਣੀ ਦਾ ਸਮੇਂ ਆਇਆ ਤਾਂ ਭਾਈ ਲਾਲਚੰਦ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੇ ਸੀਸ ਨਿਵਾਇਆ ਗੁਰੂ ਸਾਹਿਬ ਨੇ ਉਹਨਾਂ ਨੂੰ ਘੁੱਟ ਕੇ ਛਾਤੀ ਨਾਲ ਲਗਾ ਕੇ ਤੇ ਸਤਿਕਾਰ ਦਿੱਤਾ ਗੁਜਰੀ ਜੀ ਪਰਮ ਸੁਸ਼ੀਲ ਮਿੱਠ ਬੋਲੜੇ ਮਨ ਦੇ ਕੋਮਲ ਅਤੇ ਦੁੱਖ ਵਿੱਚ ਸੁਖ ਮਨਾਉਣ ਵਾਲੇ ਸਨ। ਸ਼ਹਾਦਤ ਬੇਮਿਸਾਲ। ਛਿਰੀ ਗੁਰੂ ਤੇਗਪਾਹਾਦਰ ਜੀ ਤੇ ਬੀਬੀ ਗੁਜਰੀ ਜੀ ਦੀ ਜੋੜੀ ਬਹੁਤ ਹੀ ਸੁੰਦਰ ਤੇ ਸੁਭਾਗ ਜੋੜੀ ਸੀ। ਜੋ ਵੀ ਜੋੜੀ ਦੇ ਇੱਕ ਵਾਰ ਦਰਸ਼ਨ ਕਰਦਾ ਦੇਖਦਾ ਹੀ ਰਹਿ ਜਾਂਦਾ। ਆਨੰਦ ਕਾਰਜ ਉਪਰੰਤ ਭਾਈ ਲਾਲਚਨ ਜੀ ਨੇ ਆਪਣੀ ਬੱਚੀ ਨੂੰ ਪਤੀ ਦੀ ਹਰ ਸਮੇਂ ਸੇਵਾ ਕਰਨ ਦੀ ਹੀ ਸਿੱਖਿਆ ਦਿੱਤੀ ਆਪ ਜੀ ਨੇ ਆਪਣੇ ਗੁਰੂ ਪਤੀ ਤੇਗ ਪਾਹਦਰ ਜੀ ਦੀ ਰਜ ਕੇ ਸੇਵਾ ਕੀਤੀ ਬਾਬਾ ਬਕਾਲਾ ਵਿਖੇ ਨਿਵਾਸ ਕਰਦੇ ਆ ਜਦੋਂ ਸ਼੍ਰੀ ਗੁਰੂ ਤੇਗ ਪਾਹਦਰ ਜੀ ਪ੍ਰਭੂ ਚਰਨਾ ਵਿੱਚ ਲੀਨ ਰਹਿੰਦੇ ਤਾਂ ਆਪ ਜੀ ਵੀ ਸਾਰੇ ਦੁਨਿਆਵੀ ਸੁੱਖਾਂ ਦਾ ਤਿਆਗ ਕਰਕੇ ਆਪਣੇ ਪਤੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਆਪ ਜੀ ਹਮੇਸ਼ਾ ਗੁਰੂ ਪਤੀ ਦੇ ਨਾਲ ਵਿਚਰੇ ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਪਾਇਆ ਜਿਸ ਵੇਲੇ ਸ਼੍ਰੀ ਗੁਰੂ ਤੇਗ ਪਾਹਾਦਰ ਜੀ ਦਾ ਧੜ ਤੋਂ ਜੁਦਾ ਸੀਸ ਲੈ ਕੇ ਪਾਈ ਜੈਤਾ ਜੀ ਅਨੰਦਪੁਰ ਸੈ ਪਹੁੰਚੇ ਸਨ ਤਾਂ ਮਾਤਾ ਗੁਜਰੀ ਜੀ ਨੇ ਪ੍ਰਭੂ ਦਾ ਭਾਣਾ ਮੰਨਦਿਆਂ ਅਡੋਲ ਰਹਿ ਕੇ ਗੁਰੂ ਪਤੀ ਦੇ ਸੀਸ ਅੱਗੇ ਸਿਰ ਝੁਕਾ ਕੇ ਅਰਦਾਸ ਕੀਤੀ ਸੀ ਕਿ ਮੇਰੀ ਸਿੱਖੀ ਵੀ ਆਪ ਜੀ ਵਾਂਗ ਹੀ ਨਿਭ ਜਾਵੇ ਸ਼ਹਾਦਤ ਬੇਮਿਸਾਲ ਬਾਤਾ ਗੁਜਰੀ ਜੀ ਦੀ ਪਵਿੱਤਰ ਕੁੱਖ ਤੋਂ ਪਟਨਾ ਵਿਖੇ ਸ਼ਾਹੇ ਸ਼ਹਿਨਸ਼ਾ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਚੋਜੀ ਪ੍ਰੀਤਮ 탄탄 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਗੁਰੂ ਪਤੀ ਸ੍ਰੀ ਗੁਰੂ ਤੇਗਪਾਹਾਦਰ ਜੀ ਦੇ ਉਪਦੇਸ਼ਾਂ ਨੂੰ ਆਪ ਜੀ ਨੇ ਆਪਣੇ ਜੀਵਨ ਵਿੱਚ ਨਾ ਸਿਰਫ ਧਾਰਨ ਕੀਤਾ ਸਗੋਂ ਉਹਨਾਂ ਦੀ ਸ਼ਹੀਦੀ ਉਪਰੰਤ ਆਪਣੇ ਸੁਪੁੱਤਰ ਅਤੇ ਪੋਤਰੀਆਂ ਨੂੰ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਤੋਰੇਆ ਮਾਤਾ ਗੁਜਰੀ ਜੀ ਇੱਕੋ ਇੱਕ ਅਜਿਹੇ ਗੁਰੂ ਮਹਿਲ ਹੋਏ ਹਨ ਜਿਨ੍ਹਾਂ ਦਾ ਪਤੀ ਸ਼ਹੀਦ ਜਿਨ੍ਹਾਂ ਦਾ ਸੁਪੁੱਤਰ ਸ਼ਹੀਦ ਜਿਨ੍ਹਾਂ ਦੇ ਚਾਰ ਪੋਤਰੇ ਸ਼ਹੀਦ ਅਤੇ ਜੋ ਖੁਦ ਆਪ ਵੀ ਸ਼ਹੀਦ ਹੋਏ ਹਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ